ਮਾਨਯੋਗ ਸੀਐਮ ਪੰਜਾਬ, ਡੀਜੀਪੀ ਪੰਜਾਬ ਤੇ ਹੋਰ ਸੀਨੀਅਰ ਅਫਸਰਾਂ ਦੀ ਹਦਾਇਤਾਂ ਮੁਤਾ- ਮੁਤਾਬਕ ਮੋਗਾ ਪੁਲਿਸ ਵੱਲੋਂ ਜਿਹੜੀ ਆਪਣੀ ਮੁਹਿੰਮ ਚਲਾਈ ਹੋਈ ਹੈ ਮਾੜੇ ਅਨਸਰਾਂ ਦੇ ਖਿਲਾਫ, ਉਹਦੇ ਵਿੱਚ ਸਾਨੂੰ ਕੱਲ ਕਾਮਯਾਬੀ ਮਿਲੀ ਜਦੋਂ ਅਸੀਂ ਪੰਜ ਬੰਦੇ ਗ੍ਰਿਫਤਾਰ ਕੀਤੇ ਹੈ। ਉਹਨਾਂ ਤੋਂ ਸਾਨੂੰ ਅੱਠ ਜਿਹੜੇ ਨਜਾਇਜ਼ ਅਸਲੇ ਹੈ ਬੱਤੀ ਬੋਰ ਦੇ, ਉਹ ਰਿਕਵਰ ਹੋਏ ਹੈ, ਨਾਲ ਇੱਕ ਲਗਜ਼ਰੀ ਗੱਡੀ ਫੋਰਡ ਐਂਡੈਵਰ ਤੇ ਜਿਹੜੇ ਹੈਗੇ ਆ ਸੋਲਾਂ ਅ, ਜ਼ਿੰਦਾ ਰਾਉਂਡ ਬੱਤੀ ਬੋਰ ਦੇ, ਉਹ ਰਿਕਵਰ ਹੋਏ ਹੈ। ਸੋ ਜਿਵੇਂ ਪਹਿਲਾਂ ਵੀ ਅ, ਤੁਹਾਨੂੰ ਬਰੀਫ ਕੀਤਾ ਗਿਆ ਸੀ, ਅ, ਮੋਗਾ ਪੁਲਿਸ ਵੱਲੋਂ ਕੰਟੀਨਿਊਅਸਲੀ ਜਿਹੜਾ ਮਾੜੇ ਅਨਸਰਾਂ ਦੇ ਖਿਲਾਫ ਅ, ਜਿਹੜੀ ਅ, ਕਾਰਵਾਈ ਉਹ ਚੱਲ ਰਹੀ ਹੈ, ਉਸੇ ਦੀ ਲੜੀ ਦੇ ਵਿੱਚ ਇਹ ਜਿਹੜੀ ਹੈਗੀ ਹੈ ਰਿਕਵਰੀ ਹੋਈ ਹੈ। ਇਹ ਜਿਹੜੇ ਬੰਦੇ ਹੈਗੇ ਨੇ, ਇਹ ਮੈਂ ਦੱਸਣਾ ਚਾਹੁੰਦਾ ਕਿ ਇਹ ਵੱਖ-ਵੱਖ ਸਟੇਟਸ ਤੋਂ ਹੈਗੇ ਨੇ। ਜਿਵੇਂ ਅਸੀਂ ਅ, ਜਿਹੜੇ ਬੰਦੇ ਹੈ ਅ, ਅ, ਬਲੌਂਗੀ ਤੋਂ ਰਹਿਣ ਵਾਲੇ ਸੀਗੇ, ਪਿੱਛੋਂ ਜੋਧਪੁਰ ਦਾ ਰਹਿਣ ਵਾਲਾ ਸੀ ਜਿਹੜਾ ਮੇਨ ਬੰਦਾ ਰਕੇਸ਼ ਅਸੀਂ ਫੜਿਆ, ਉਹਦੇ ਨਾਲ ਦੋ ਸਾਥੀ ਹੋਰ ਸੀ, ਉਹਨਾਂ ਦੀ ਪੁੱਛਗਿੱਛ ਆਇਆ ਤੇ ਅੱਗੇ ਅਸੀਂ ਮਾਨਸਾ ਤੋਂ ਵੀ ਅ, ਬੰਦੇ ਫੜੇ ਆ ਤੇ ਇੱਕ ਬੰਦਾ ਜਿਹੜਾ ਹੈਗਾ ਉਹ ਜੇਲ੍ਹ ਦੇ ਵਿੱਚ ਬੰਦ ਹੈ। ਸੋ ਕਾਫੀ ਕੋਆਰਡੀਨੇਟਿਡ ਆਪਰੇਸ਼ਨ ਹੋਇਆ, ਵੱਖ-ਵੱਖ ਜਗ੍ਹਾ ਤੋਂ ਜਿਹੜੇ ਹੈਗੇ ਨੇ ਬੰਦਿਆਂ ਬਿਲੋਂਗ ਕਰਦੇ ਨੇ ਤੇ ਇਹ ਇੱਕ ਅ, ਮਤਲਬ ਅ, ਜਿਹੜਾ ਹੈਗਾ ਇੰਟਰ ਸਟੇਟ ਵੈਪਨ ਡਿਲੀਵਰੀ ਦਾ ਗੈਂਗ ਚਲਾ ਰਿਹਾ ਸੀ, ਜਿਨ੍ਹਾਂ ਨੂੰ ਅਸੀਂ ਫੜ ਕੇ ਅ, ਕਾਰਵਾਈ ਕੀਤੀ ਹੈ, ਪਰਚਾ ਦਰਜ ਕੀਤਾ ਹੈ ਤੇ ਇਹਦੇ ਨਾਲ ਜਿਹੜਾ ਪ੍ਰੀਵੈਂਸ਼ਨ ਆਫ ਕ੍ਰਾਈਮ ਹੈ ਉਹ ਬੜੇ ਵਧੀਆ ਅ, ਢੰਗ ਨਾਲ ਹੋਈ ਹੈਗੀ।
ਕਿਹਦੇ ਐਸੋਸੀਏਟਸ ਲੱਗ ਰਹੇ ਨੇ?
ਇਹ ਹੁਣ ਅਸੀਂ ਵੈਸੇ ਦੇਖਾਂਗੇ ਜੀ। ਵੈਸੇ ਜਿਹੜਾ ਉਹ ਪਹਿਲੀ ਪ੍ਰੀਲਿਮਿਨਰੀ ਪੁੱਛਗਿੱਛ ਤੋਂ ਪਤਾ ਚੱਲਿਆ, ਉਹ ਬੰਬੀਹਾ ਗੈਂਗ ਦੇ ਜਿਹੜੇ ਹੈਗੇ ਨੇ ਉਹ ਸਾਹਮਣੇ ਆਈ ਹੈ ਗੱਲ। ਤੇ ਇਹਦੇ ਵਿੱਚ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਿਹੜੀ ਇਹ ਵੈਪਨਸ ਜਿਹੜੇ ਮਾਨਸੇ ਵਾਲੇ ਬੰਦਿਆਂ ਤੋਂ ਅਸੀਂ ਰਿਕਵਰ ਕੀਤੇ ਹੈਗੇ ਆ, ਉਹਦੇ ਵਿੱਚ ਅਰਾਊਂਡ ਸਵਾ ਕੁ ਲੱਖ ਰੁਪਏ ਦੇ ਚਾਰ ਵੈਪਨ ਸੀਗੇ ਤੇ ਅੱਗੇ ਇਹਨਾਂ ਨੇ ਅਹ, ਜਿਹੜੇ ਅਹ, ਹੋਰ ਅੱਗੇ ਦੇਣੇ ਸੀ, ਉਹ ਸਾਰੀ ਜਿਹੜੀ ਡਿਟੇਲਡ ਪੁੱਛਗਿੱਛ ਹੈ ਅਸੀਂ ਉਹ ਕਰਾਂਗੇ। ਇਹਦੇ ਵਿੱਚ ਪੰਜ ਬੰਦੇ ਜਿਹੜੇ ਹੈਗੇ ਨੇ ਜਿਹੜੇ ਅਸੀਂ ਅਰੈਸਟ ਕੀਤੇ ਹੈਗੇ ਨੇ, ਉਹਨਾਂ ਦੇ ਖਿਲਾਫ ਪਹਿਲਾਂ ਕੋਈ ਅਪਰਾਧਿਕ ਬੈਕਗ੍ਰਾਉਂਡ ਨਹੀਂ ਹੈ, ਪਰ ਜਿਹੜਾ ਛੇਵਾਂ ਬੰਦਾ ਅਸੀਂ ਅਹ, ਜੇਲ੍ਹ ਦੇ ਵਿੱਚ ਫਰੀਦਕੋਟ ਬੰਦ ਹੈਗਾ ਅਹ, ਸੁੱਖ ਜੰਡੇ ਵਾਲਾ, ਉਹਦੇ ਤੇ ਤਿੰਨ ਪਹਿਲਾਂ ਪਰਚੇ ਦਰਜ ਹੈਗੇ ਆ।
ਇਹ ਸਰ ਵੈਪਨ ਮੁਹੱਈਆ ਕਿਹਨੇ ਕਰਾਇਆ ਸੀ?
ਇਹ ਇੱਕ ਅ, ਨਾਮ ਫਿਗਰ ਆਊਟ ਹੋ ਰਿਹਾ ਜੀ, ਉਹ ਤਫਤੀਸ਼ ਅਸੀਂ ਹੁਣ ਅ, ਦੇਖਾਂਗੇ। ਉਹ ਬੰਦੇ ਨੇ ਇਹਨਾਂ ਨੂੰ ਐਮਪੀ ਤੋਂ ਅ, ਪਿੱਛੋਂ ਸੋਰਸ ਐਮਪੀ ਹੈਗਾ, ਉੱਥੋਂ ਲਿਆ ਕੇ ਦਿੱਤੇ ਹੈਗੇ ਆ ਰਕੇਸ਼ ਨੂੰ।
ਸਰ, ਇਹਨਾਂ ਦੇ ਪਰਚੇ ਵੀ ਦਰਜ ਆ ਪਹਿਲਾਂ ਜਿਹੜੇ ਪੰਜ ਫੜੇ ਗਏ?
ਨਹੀਂ, ਇਹਨਾਂ ਤੇ ਪਰਚਾ, ਅਪਰਾਧਿਕ ਪਰਚਾ ਕੋਈ ਪਹਿਲਾਂ ਦਰਜ ਨਹੀਂ ਹੈਗੀ ਹੈ। ਨਵੀਂ ਅ, ਉੱਠੇ ਸੀਗੇ, ਫੁੱਟ ਸੋਲਜਰ ਸੀਗੇ ਤੇ ਨਾਲ ਜਿਹੜਾ ਹੈਗਾ ਹੈ, ਇੱਕ ਬੰਦਾ ਜਿਹੜਾ ਜੇਲ੍ਹ ਦੇ ਵਿੱਚ ਬੈ- ਬੈਠਾ ਹੈ, ਅ, ਉਹਦੇ ਵਿੱਚ ਜਿਹੜੇ ਤਿੰਨ ਪਰਚੇ ਦਰਜ ਹੈ।
ਉਹ ਚਲਾ ਰਿਹਾ ਸੀਗਾ ਸਰ ਸਾਰਾ ਇਹ?
ਹਾਂ, ਉਹ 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 ਹੀ ਵਾਸ ਅ ਮੇਨ ਮਤਲਬ ਪਰਸਨ ਜਿਹੜਾ ਜਿਹਨੇ ਵੈਪਨ ਸਪਲਾਈ ਕੀਤੇ, ਉਹ ਵੀ ਬੰਦਾ ਮੇਨ ਹੈ। ਉਹ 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 ਫੜਨਾ ਬਾਕੀ ਹੈ, ਇਹਨੂੰ ਅਸੀਂ ਪ੍ਰੋਡਕਸ਼ਨ ਵਾਰੰਟ
ਸਰ, ਇਹ ਪੰਜਾਂ ਬੰਦਿਆਂ ਨੇ ਟਾਰਗੇਟ ਕਿਹਨੂੰ ਬਣਾਉਣਾ ਸੀਗਾ?
ਉਹ ਇਸ ਤਰ੍ਹਾਂ ਹਲੇ ਸਾਨੂੰ ਤਫਤੀਸ਼ ਅਸੀਂ ਲੈ ਕੇ ਆਵਾਂਗੇ, ਪੁੱਛਗਿੱਛ ਲੈ ਕੇ ਆਵਾਂਗੇ ਵੀ ਕੀ ਇਹਨਾਂ ਦਾ ਮੇਨ ਮਕਸਦ ਕੀ ਸੀ। ਅ, ਉਹ ਹਲੇ ਹਲੇ ਤੱਕ ਤਫਤੀਸ਼ ਦਾ ਪਾਰਟ ਹੈਗਾ, ਹਲੇ ਸਾਨੂੰ ਉਹ ਅਸੀਂ ਇੰਟਰੋਗੇਟ ਕਰਕੇ ਉਹਨੂੰ ਪ੍ਰੋਪਰ ਵੈਰੀਫਾਈ ਕਰਕੇ ਕਰਾਂਗੇ।
ਸਰ ਜਿਸ ਤਰ੍ਹਾਂ ਸਰ, ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਨਵੇਂ ਸੀਗੇ, ਬੰਬੀਹਾ ਗੈਂਗ ਦੇ ਸੰਪਰਕ ਚ ਕਿਵੇਂ ਆਏ?
ਇਹ ਬੇਸਿਕਲੀ ਜੀ ਇਹਨਾਂ ਦਾ ਜਿਹੜਾ ਸਾਰਾ ਮੋਡਸ ਆਪਰੈਂਡਾਈ ਹੈ, ਉਹ ਸੋਸ਼ਲ ਮੀਡੀਆ ਦੇ ਰਾਹੀਂ, ਇੰਸਟਾਗ੍ਰਾਮ ਰਾਹੀਂ, ਆਈਡੀਜ਼ ਰਾਹੀਂ ਹੁੰਦਾ ਹੈ। ਤੇ ਜਿਹੜਾ ਇੱਕ ਬੰਦਾ ਮੈਂ ਤੁਹਾਨੂੰ ਦੱਸ ਰਿਹਾ ਹੈਗਾ ਹੈ, ਅਹ, ਹਜੇ due to ongoing investigation I cannot reveal, ਮੈਂ ਨਾਮ ਨਹੀਂ ਦੱਸ ਸਕਦਾ। ਸੋ ਉਹਦੇ ਰਾਹੀਂ ਇਹ ਕੰਟੈਕਟ ਦੇ ਵਿੱਚ ਆਏ। ਅਦਰਵਾਈਜ਼ ਜਿਹੜਾ ਇਹਨਾਂ ਦਾ ਮੋਡਸ ਆਪਰੈਂਡਾਈ ਹੈ, ਸੋਸ਼ਲ ਮੀਡੀਆ ਦੇ ਰਾਹੀਂ ਹੈਗਾ।
ਸਰ, ਇਹ ਮੁਖਬਰੀ ਹੋਈ ਸੀ ਜਾਂ ਕਿਤੋਂ ਪਤਾ?
ਹਾਂ, ਇਹ ਸਾਨੂੰ ਆਪਣੇ ਸੋਰਸਸ ਤੋਂ, ਸਾਨੂੰ ਮੁਖਬਰੀ, ਸਾਡੇ ਸੋਰਸਸ ਨੇ ਸਾਨੂੰ ਇਨਫੋਰਮੇਸ਼ਨ।
ਇਹ ਅਸਲਾ ਸਾਰਾ ਰਕੇਸ਼ ਕੁਮਾਰ ਕੋਲ ਆਇਆ ਸੀ ਪਹਿਲਾਂ?
ਜੀ ਜੀ ਜੀ।
ਇਹਨੇ ਕਿਹਦੇ ਕੋਲ ਲਿਆ ਜੀ ਇਹ?
ਉਹੀ ਮੈਂ ਦੱਸ ਰਿਹਾ ਨਾ, ਜਿਵੇਂ ਪਹਿਲਾਂ ਮੈਂ ਦੱਸਿਆ ਵੀ ਉਹ ਇੱਕ ਬੰਦਾ ਹੈਗਾ ਜਿ- ਜਿ- ਜਿਹੜਾ ਅੱਗੇ ਵਿੱਚ ਸੀਗਾ, ਉਹ ਡਿਊ ਟੂ ਆਨਗੋਇੰਗ ਇਨਵੈਸਟੀਗੇਸ਼ਨ ਮੈਂ ਉਹਦਾ ਨਾਮ ਤਾਂ ਨਹੀਂ ਰਿਵੀਲ ਕਰ ਸਕਦਾ।
ਜੀ।
ਸੋ ਉਹਨੇ ਅਹ, ਵਿੱਚ ਉਹਨੇ ਐਮਪੀ ਤੋਂ ਲਿਆ ਕੇ ਦਿੱਤਾ।
ਮੁਹੱਈਆ ਕਰਵਾਈ ਐਮਪੀ ਨੂੰ।
ਜੀ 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 ਜੀ।
ਇਹ ਗ੍ਰਿਫਤਾਰ ਉੱਥੋਂ ਕਿੱਥੇ ਕਰਵਾਇਆ ਸੀ, ਕਿੰਨੇ ਬੰਦੇ?
ਨਹੀਂ, ਇਹ ਇੱਥੋਂ ਹੀ ਗ੍ਰਿਫਤਾਰੀ ਹੋਈ ਹੈ ਜੀ। ਇੱਥੇ ਆਏ ਹੋਏ ਸੀਗੇ ਕਿਉਂਕਿ ਕੁਝ ਬੰਦੇ ਮਾਨਸੇ ਦੇ ਸੀਗੇ, ਇੱਕ ਬੰਦਾ ਜੇਲ੍ਹ 'ਚ ਵੀ ਬੈਠਾ ਹੈ, ਸੋ ਉਹ ਸਾਰੇ ਆਪਸ ਲਿੰਕ ਸੀਗੇ। ਸੋ ਗ੍ਰਿਫਤਾਰੀ ਇੱਥੋਂ ਹੀ ਹੋਈ ਹੈ ਮੋਗੇ ਤੋਂ।
ਸਰ, ਉਹ ਬੰਦਾ ਨਾਮਜ਼ਦ ਕਰਦੇ ਜਿਹੜਾ ਜਿਹੜਾ ਤਫਤੀਸ਼ ਦੇ ਵਿੱਚ ਆ?
ਜੀ ਜੀ, ਉਹ ਕਰਾਂਗੇ ਜੀ, ਹੁਣ ਨਾਮਜ਼ਦ ਕਰਾਂਗੇ ਉਹ ਬਿਲਕੁਲ।
ਕਿੰਨੇ ਬੰਦੇ ਨਾਮਜ਼ਦ ਕਰ ਰਹੇ ਹੋ?
ਬਾਕੀ ਇਹਨਾਂ ਨੂੰ ਆ- ਹਾਂਜੀ।
ਕਿੰਨੇ ਬੰਦੇ ਨਾਮਜ਼ਦ ਕਰ ਰਹੇ ਹੋ?
ਇਹਦੇ ਵਿੱਚ ਜੀ ਹਜੇ ਤਾਂ ਚ- ਅਹ ਜਿਹੜਾ ਬਾਈ ਨੇਮ ਐਫ ਆਈ ਆਰ, ਉਹ ਛੇ ਬੰਦਿਆਂ ਤੇ ਹੈਗੀ ਹੈ, ਜਿਸ ਚੋਂ ਇੱਕ ਜਿਹੜਾ ਹੈਗਾ ਬੰਦਾ ਜੇਲ੍ਹ ਦੇ ਵਿੱਚ ਹੈ, ਪੰਜ ਬੰਦੇ ਸਾਡੇ ਕੋਲ ਅ- ਅ- ਅਸੀਂ ਅਰੈਸਟ ਕਰ ਲਏ ਹੈ।
ਜੀ।
ਇੱਕ ਬੰਦਾ ਜਿਹੜਾ ਜਿਹੜਾ ਮੈਂ ਤੁਹਾਨੂੰ ਦੱਸ ਰਿਹਾ ਹੈਗਾ, ਜਿਹੜਾ ਲਿੰਕ ਹੈਗਾ, ਉਹ ਫਿਗਰ ਆਊਟ ਹੋਇਆ ਹੈ।
ਜੀ।
ਬਾਕੀ ਉਹ ਤੋਂ ਗੱਲ ਅੱਗੇ ਚੱਲੂਗੀ ਜਦੋਂ ਅਸੀਂ ਉਹਨੂੰ ਕਾਬੂ ਕਰ ਲਾਂਗੇ ਕਿ ਅੱਗੇ ਉਹ ਹੋਰ ਕਿਹੜੇ ਕਿਹੜੇ ਲਿੰਕ ਸੀਗੇ।
ਇੱਕ ਇਹਨਾਂ ਕੋਲ ਗੱਡੀ ਵੀ ਬਰਾਮਦ ਹੋਈ ਉਹਨਾਂ
ਜੀ ਜੀ, ਗੱਡੀ ਬਰਾਮਦ ਹੋਈ ਹੈ। ਗੱਡੀ ਜਿਹੜਾ ਮਾਨਸੇ ਵਾਲਾ ਬੰਦਾ, ਇਹ ਦੋ ਹੈਗੇ ਆ, ਉਹਨਾਂ ਤੋਂ ਗੱਡੀ ਬਰਾਮਦ ਹੋਈ ਹੈ।
ਮਾਲਕ ਕੌਣ ਹੈ ਜੀ, ਗੱਡੀ ਮਾਲਕ ਕੌਣ ਹੈ?
ਗੱਡੀ ਮਾਲਕ ਦਾ ਨਾਮ ਕਰਨ ਕਰਨਦੀਪ ਹੈਗਾ ਜੀ, ਮਾਨਸਾ ਤੋਂ। ਅਹ ਇਹਦਾ ਪਿੰਡ ਹੈਗਾ ਜੀ ਅਹ ਹਰੀਏ ਵਾਲਾ, ਅਹ ਥਾਣਾ ਸਦਰ।
ਹਾਂਜੀ ਹਾਂ।
ਤੇ ਸਰ, ਕਰਦੇ ਕੀ ਸੀਗੇ ਕੰਮ ਪਹਿਲਾਂ, ਇਸ ਤੋਂ ਪਹਿਲਾਂ ਕੰਮ ਕੀ ਕਰਦੇ ਸੀ?
ਇਹ ਬੇਸਿਕਲੀ ਜੀ ਕੰਮ ਤਾਂ ਅਹ, ਮਤਲਬ ਇਸ ਤਰ੍ਹਾਂ ਨਹੀਂ ਹੈ, ਜਿਵੇਂ ਜੋਧਪੁਰ ਤੋਂ ਆਇਆ ਹੋਇਆ ਹੈ ਬੰਦਾ, ਉੱਥੇ ਆ ਕੇ ਰਹਿ ਰਹੇ ਸੀਗੇ, ਸੋ ਇਸੇ ਕੰਮ 'ਚ ਅਹ, ਪਏ ਹੋਏ ਸੀਗੇ। ਰੀਸੈਂਟਲੀ ਆਏ ਸੀਗੇ, ਕੋਈ ਜ਼ਿਆਦਾ ਪੁਰਾਣੇ ਨਹੀਂ ਆਏ, ਪਰ ਇਹ ਸੋਸ਼ਲ ਮੀਡੀਆ ਦੇ ਰਾਹੀਂ ਜਿਹੜੇ ਹੈਗੇ ਆ ਉਹ ਉੱਥੇ ਜੁੜੇ ਹੋਏ ਸੀ।
ਇੱਕ ਦੂਜੇ ਨਾਲ ਕੰਟੈਕਟ ਆਏ।
ਜੀ ਜੀ।
ਇਹਨਾਂ ਨੂੰ ਕੋਈ ਪੈਸੇ ਵੀ ਆਫਰ ਕੀਤੀ ਗਈ ਸੀ?
ਅਹ, ਹਾਂ ਬਿਲਕੁਲ ਬਿਲਕੁਲ, ਜਿਵੇਂ ਮੈਂ ਦੱਸ- ਦੱਸਿਆ ਕਿ ਇਹਨਾਂ ਨੂੰ ਇੱਕ ਲੱਖ ਵੀਹ ਹਜ਼ਾਰ ਰੁਪਇਆ ਜਿਹੜਾ ਇਹਨਾਂ ਨੇ ਅੱਗੇ ਪਿਸਟਲਸ ਦਿੱਤੇ ਹੈਗੇ ਨੇ, ਪੰਜ ਪਿਸਟਲਸ, ਉਹਨਾਂ ਦਾ ਇਹਨਾਂ ਨੂੰ ਇੱਕ ਲੱਖ ਵੀਹ ਹਜ਼ਾਰ ਅਹ, ਮਿਲਿਆ ਸੀਗਾ ਰਕੇਸ਼ ਨੂੰ, ਉਹਨੇ ਅੱਗੇ ਦੇਣਾ ਸੀਗਾ।